ਹੈਲੋ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਹਾਨੀ ਹੈ।
ਤੁਹਾਡਾ ਕੀ ਆ ਸ਼ੌਂਕ?
ਗਿੱਧਾ ਪਾਉਣਾ,
ਗਿੱਧਾ ਪਾਉਣਾ, ਕੱਲਾ?
ਅ, ਭੰਗੜਾ ਪਾਉਣਾ।
ਬਿਲਕੁਲ, ਔਰ ਸਾਨੂੰ ਇਹ ਹੈ ਕਿ ਥੋੜ੍ਹਾ ਜਿਹਾ ਕਲਚਰ ਨਾਲ ਬੱਚੇ ਜੁੜਦੇ ਆ, ਨੌਲੇਜ ਹੁੰਦੀ ਹੈ। ਇਨਫੈਕਟ ਮੈਂ ਕਿੰਨਾ ਕੁਛ ਗਿੱਧੇ ਤੋਂ ਇਹਨਾਂ ਦੇ ਨਾਲ ਆ ਕੇ ਮੈਂ ਖੁਦ ਸਿੱਖਿਆ।
ਪੇਰੈਂਟਸ ਨੂੰ ਵੀ ਬੋਲੀਆਂ ਯਾਦ ਹੋ ਗਈਆਂ, ਮਮਸ ਨੂੰ ਯਾਦ ਹੋਣੀਆਂ ਵੱਖਰੀ ਗੱਲ, ਸਾਡੇ ਭਾਜੀ ਕੌਨਫੀਡੈਂਟਲੀ ਕਹਿੰਦੇ ਨੇ ਮੈਨੂੰ ਸਾਰਾ ਟਰੈਕ ਯਾਦ ਹੈ ਤੁਹਾਡਾ, ਜੇ ਗਾਈਡੈਂਸ ਚਾਹੀਦੀ ਲੈ ਲਿਓ।
ਓਕੇ
ਸੋ ਇਹਨਾਂ ਨੂੰ ਸਾਰਾ ਟਰੈਕ ਸਾਡਾ ਯਾਦ ਆ।
ਭਾਈ ਹੋ ਜੇ ਇੱਕ ਅੱਧੀ ਬੋਲੀ। Radio haanji ਸੋਲਾਂ ਸੌ ਚੁਹੱਤਰ ਦੋਸਤੋ, ਇਸ ਟਾਈਮ ਆਪਾਂ Sydney ਦੇ ਵਿੱਚ ਹਾਂ। ਇੱਥੇ ਗਿੱਧੇ ਭੰਗੜੇ ਦੇ ਮੁਕਾਬਲੇ ਚੱਲ ਰਹੇ ਨੇ ਤੇ ਉਸੇ ਦੇ ਬਾਬਤ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ। ਸੋ ਇੱਧਰ ਤੁਹਾਨੂੰ ਵਿਖਾਉਂਦੇ ਕਿੰਨੇ ਪਿਆਰੇ ਪਿਆਰੇ ਚਿਹਰੇ ਤਿਆਰ ਹੋਏ ਨੇ ਤੇ ਇਸ ਉਚੇਚੇ ਤੌਰ ਦੇ ਉੱਤੇ ਨਿਊਜ਼ੀਲੈਂਡ ਤੋਂ ਆਈਆਂ ਨੇ ਕੁੜੀਆਂ ਇੱਥੇ ਪਾਰਟੀਸਪੇਟ ਕਰਨ ਦੇ ਲਈ। ਬੜੇ ਸੋਹਣੇ ਮੁਕਾਬਲੇ ਅੱਜ ਵੇਖਣ ਨੂੰ ਮਿਲ ਰਹੇ ਆ ਸਵੇਰ ਦੇ ਸਮੇਂ ਤੋਂ ਹੀ ਤੇ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਭੈਣ ਜੀ ਸਤਿ ਸ਼੍ਰੀ ਅਕਾਲ, ਪਹਿਲਾਂ ਤਾਂ ਜੀ ਆਇਆਂ ਨੂੰ ਆਸਟ੍ਰੇਲੀਆ।
ਸਤਿ ਸ਼੍ਰੀ ਅਕਾਲ ਭਾਜੀ, thank you ਤੁਹਾਡਾ। ਆਸਟ੍ਰੇਲੀਆ ਵਾਲਿਆਂ ਨੇ ਜਿੰਨੀ ਵਾਰੀ ਵੀ ਆਏ ਹਮੇਸ਼ਾ ਬੜਾ ਪਿਆਰ ਦਿੱਤਾ ਤੇ ਬੜਾ ਚੰਗਾ ਲੱਗਦਾ ਇੱਥੇ ਆ ਕੇ, ਆਪਣੇ ਪਰਿਵਾਰ ਦਾ ਇੱਕ ਹਿੱਸਾ ਲੱਗਦਾ।
Thank you ਭੈਣ ਜੀ। ਮੈਂ ਇਹਨਾਂ ਦੇ ਬਾਰੇ ਥੋੜ੍ਹਾ ਜਿਹਾ ਦੱਸ ਦਿਆਂ, ਰੇਡੀਓ ਸਪਾਈਸ ਦੇ ਉੱਤੇ ਪਹਿਲਾਂ ਤੁਸੀਂ ਇਹਨਾਂ ਨੂੰ ਜਿਹੜਾ ਅਕਸਰ ਹੀ ਵੇਖਿਆ ਹੋਊਗਾ ਤੇ ਮੈਨੂੰ ਨਹੀਂ ਪਤਾ ਕਿ ਇਹ ਇਹ ਗਿੱਧਾ ਵੀ ਕਰਵਾਉਂਦੇ ਆ ਤੇ ਅੱਜ ਮੈਨੂੰ ਇੱਕ ਹੋਰ ਰੰਗ ਤੁਹਾਡਾ ਪਤਾ ਲੱਗਾ, ਤੁਸੀਂ ਤੇ ਤੂੰਬੀ ਵੀ ਵਜਾ ਲੈਂਦੇ ਹੋ ਭੈਣ ਜੀ, ਤੁਹਾਡੇ ਬੜੀਆਂ ਬੜੀਆਂ ਖੂਬੀਆਂ। ਅੱਛਾ, ਮੈਂ ਇੱਕ ਹੋਰ ਇੰਟਰੋਡਕਸ਼ਨ ਦੱਸਦਾ, ਵੈਸੇ ਤੇ ਆਪ ਖੁਦ ਇਹ ਇੰਨੇ ਗੁਣੀ ਨੇ, ਪਰ ਜਿਹੜੇ ਨਹੀਂ ਜਾਣਦੇ, ਸੱਤਾ ਵੈਰੋਵਾਲ ਇਹ ਨਾਂ ਤੁਸੀਂ ਜ਼ਰੂਰ ਸੁਣਿਆ ਹੋਊਗਾ, ਬਹੁਤ ਹੀ ਮਕਬੂਲ ਰਾਈਟਰ ਨੇ, ਬੜੇ ਸੋਹਣੇ ਪਿਆਰੇ ਉਹਨਾਂ ਨੇ ਸਾਡੀ ਇੰਡਸਟਰੀ ਨੂੰ ਗਾਣੇ ਦਿੱਤੇ ਆ, ਐਜ਼ ਏ ਸਿੰਗਰ ਵੀ ਅਤੇ ਐਜ਼ ਏ ਰਾਈਟਰ ਵੀ ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਹੋਗੇ ਅਤੇ ਉਹਨਾਂ ਦੇ ਧਰਮ ਪਤਨੀ ਨੇ। ਭਾਬੀ ਜੀ, ਇੰਨੀਆਂ ਸਾਰੀਆਂ ਖੂਬੀਆਂ ਕਿੱਥੇ ਸਮਾ ਕੇ ਰੱਖੀਆਂ?
ਨਹੀਂ ਨਹੀਂ ਭਾਜੀ, ਕੋਈ ਖੂਬੀ ਨਹੀਂ, ਬਸ ਜਿਵੇਂ ਜਿਵੇਂ ਕਹਿੰਦੇ ਹੁੰਦੇ ਨਾ ਕਿ ਉਹ ਮਾਲਕ ਨੇ ਹੁਕਮ ਕਰਨਾ, ਉਹ ਆਪ ਕਰਾਉਂਦਾ ਹੈ ਜੀ, ਕਰਨ ਕਰਾਵਣ ਉਹ ਆਪੇ ਹੀ ਕਰਦਾ ਸਾਰਾ। ਸੋ ਕਰਨ ਕਰਾਵਣ ਹਾਰ ਜਿਹੜਾ, ਸੋ ਇਹ ਮੈਨੂੰ ਲੱਗਦਾ ਕਿ ਸਾਡੇ ਬੱਚੇ ਨੇ ਤੇ ਬੱਚਿਆਂ ਦੇ ਮਾਪਿਆਂ ਦੀ ਮਿਹਨਤ ਹੈ ਜਿਹੜਾ ਅਸੀਂ ਇੱਥੇ ਆਉਣ ਦਾ ਹੀਆ ਕੀਤਾ ਤੇ ਸਾਡਾ ਹੌਸਲਾ ਵਧਿਆ। ਸੋ ਇਹਦੇ 'ਚ ਮੇਰਾ ਕੁਛ ਨਹੀਂ ਹੈਗਾ, ਇਹ ਇਹਨਾਂ ਬੱਚਿਆਂ ਦੇ ਕਰਕੇ ਹੀ ਮੈਂ ਆ ਜੀ।
ਨਹੀਂ, ਬਹੁਤ ਬਹੁਤ ਵਧੀਆ, ਇਹ ਵੱਡਾਪਨ ਹੈ ਤੁਹਾਡਾ। ਅਤੇ ਕਿੱਦਾਂ ਭੈਣ ਜੀ, ਕਿੰਨਾ ਕੁ ਚਿਰ ਹੋ ਗਿਆ ਇਸ ਕੰਪੀਟੀਸ਼ਨ ਦੀ ਤਿਆਰੀ ਬੱਚੀਆਂ ਨੂੰ ਕਰਾਉਂਦਿਆਂ ਨੂੰ?
ਅਸੀਂ ਭਾਜੀ ਕਿਉਂਕਿ ਹੁਣ ਕੰਪੀਟੀਸ਼ਨ ਹਰ ਸਾਲ ਹੁੰਦੇ ਨੇ, ਨਿਊਜ਼ੀਲੈਂਡ 'ਚ ਵੀ ਹੁੰਦੇ ਨੇ, ਅਸੀਂ ਮੇਰੇ ਖਿਆਲ ਜਨਵਰੀ ਤੋਂ ਸ਼ੁਰੂ ਕਰ ਲਿਆ ਸੀ ਟਰੈਕ, ਕਿਉਂਕਿ ਲਾਈਵ ਗਾਉਣਾ ਇਹਨਾਂ ਨੇ।
ਜੀ
ਸੋ ਇੱਕ ਤਾਂ ਲਾਈਵ ਬੱਚਿਆਂ ਨੂੰ ਯਾਦ ਕਰਾਉਣਾ, ਪਹਿਲਾਂ ਤੁਸੀਂ ਟਰੈਕ ਬਣਾਉਣਾ ਕਿ ਬੱਚਿਆਂ ਦੇ ਹਾਣ ਦਾ ਹੋਵੇ, ਕਿ ਜਿਹੜੀਆਂ ਇਹਨਾਂ ਨੇ ਬੋਲੀਆਂ ਪਾਉਣੀਆਂ ਆ ਉਹ ਇਹਨਾਂ ਸੌਖੀਆਂ ਵੀ ਹੋਣ ਤੇ ਇਹਨਾਂ ਨੂੰ ਉਹਨਾਂ ਦੇ ਮਤਲਬ ਅਰਥ ਪਤਾ ਹੋਣ, ਇਹ ਮੇਨ ਚੀਜ਼ ਰਹਿੰਦੀ ਆ।
ਜੀ, ਸੌਖੀਆਂ ਹੋਣ
ਸੋ ਇਹਨਾਂ ਦੇ ਲਈ ਨਵਾਂ ਕੁਝ ਸਿੱਖਣ ਨੂੰ ਹੁੰਦੇ ਬਹੁਤ ਸਾਰੀਆਂ ਚੀਜ਼ਾਂ, ਜਿਹੜੇ ਅੱਖਰ ਇਹਨਾਂ ਨੂੰ ਸਮਝ ਨਹੀਂ ਆਉਂਦੇ ਪੁੱਛਦੇ ਨੇ, ਫਿਰ ਜਦੋਂ ਯਾਦ ਕਰਦੀਆਂ ਨੇ ਫਿਰ ਅਸੀਂ ਇਹਨਾਂ ਨੂੰ ਤਰਾਸ਼ਣਾ ਹੁੰਦਾ ਕਿ ਇਹਨਾਂ ਦੇ ਕਿਹੜੇ ਕਿਹੜੇ ਲਫ਼ਜ਼ ਜਿਹੜੇ ਇਹਨਾਂ ਦੇ ਜਦੋਂ ਬੋਲਦੀਆਂ ਨੇ ਉਹ ਉਚਾਰਨ ਗਲਤ ਤਾਂ ਨਹੀਂ ਕਿਤੇ।
ਜੀ। ਜੀ
ਸੋ ਉਸ ਚੀਜ਼ ਤੋਂ ਬਾਅਦ ਫਿਰ ਅਸੀਂ ਇਹਨਾਂ ਦੀ ਕੋਰੀਓਗ੍ਰਾਫੀ 'ਤੇ ਆਈਦਾ ਅਤੇ ਇਸ ਵਾਰੀ ਬੜੀ ਮਿਹਨਤ ਕੀਤੀ ਸਾਰਿਆਂ ਨੇ।
ਜੀ,
ਸਾਡੇ ਇੱਕ ਤਰਾਸਦੀ ਜ਼ਰੂਰ ਹੋਈ ਕਿ ਅਸੀਂ ਟਹਿਲਪ੍ਰੀਤ ਵੀਰ ਹੋਰੀ ਆਕਲੈਂਡ ਤੋਂ, ਉਹ ਢੋਲਕ ਦੇ ਨਾਲ ਇਹਨਾਂ ਦੀ ਰਿਹਰਸਲ ਕਰਾਉਂਦੇ ਸੀ ਅਤੇ ਥੋੜ੍ਹਾ ਜਿਹਾ ਵੀਜ਼ੇ ਦਾ ਇਸ਼ੂ ਹੋਣ ਕਰਕੇ ਉਹਨਾਂ ਨੂੰ ਅਸੀਂ ਮਿਸ ਕਰ ਰਹੇ ਹਾਂ ਇਸ ਵੇਲੇ।
ਓਕੇ ਜੀ, ਓ
ਅਤੇ ਪਰ ਇੱਥੇ ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ ਵਿਜੇ ਭਾਜੀ, ਕਹਿੰਦੇ ਉਸਤਾਦ ਲੋਕ ਜਿਹੜੇ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਉਹ ਨਹੀਂ ਹੁੰਦੀ, ਸੋ ਉਹਨਾਂ ਨੇ ਬੜੀ ਜਲਦੀ ਸਾਡਾ ਟਰੈਕ ਪਿਕ ਕੀਤਾ।
ਜੀ।
ਹੁਣ ਵੈਸੇ ਉਮੀਦ ਕਰਦੇ ਹਾਂ ਕਿ ਬੱਚੇ ਹੌਸਲੇ ਦੇ ਨਾਲ ਉੱਥੇ ਪਰਫਾਰਮ ਕਰਨਗੇ।
ਵੇਖੋ, ਹਾਲੇ ਤੇ ਪੁੱਤ ਤੁਸੀਂ ਪਰਫਾਰਮ ਕਰਨਾ ਵਾ, ਮੈਨੂੰ ਪਤਾ ਨਹੀਂ, ਪਰ ਤੁਹਾਡੇ ਜਿਹੜੇ ਤੁਹਾਡੇ ਚਿਹਰੇ ਤੇ ਜੋ ਕੌਨਫੀਡੈਂਸ ਆ ਨਾ, ਮੈਨੂੰ ਲੱਗਦਾ ਵੀ ਤੁਸੀਂ ਬਹੁਤ ਵਧੀਆ ਅੱਜ ਪਰਫਾਰਮ ਕਰਨ ਚ ਕਰ ਰਹੇ ਹੋ ਤੁਸੀਂ। ਮੈਂ ਸਵੇਰ ਦਾ ਬੜੀਆਂ ਟੀਮਾਂ ਦੇ ਨਾਲ ਮੈਂ ਗੱਲ ਕਰ ਰਿਹਾ, ਮੈਂ ਓਨੈਸਟਲੀ ਇਹ ਗੱਲ ਕਰ ਰਿਹਾ, ਜਿੰਨਾ ਤੁਹਾਡੇ ਚਿਹਰੇ ਦੇ ਉੱਤੇ ਮੈਂ ਇੱਕ ਵੇਖ ਰਿਹਾ ਨਾ, ਹੁਸਨ ਤੇ ਹੈ ਹੀ ਹੈ ਆ, ਤੁਹਾਡੇ ਚਿਹਰੇ ਦੇ ਉੱਤੇ ਜਿੰਨਾ ਕੌਨਫੀਡੈਂਸ ਆ ਉਹ ਮੈਂ ਹਾਲੇ ਸਵੇਰ ਦਾ ਕਿਸੇ ਟੀਮ ਦੇ ਨਹੀਂ ਵੇਖਿਆ। ਸੋ ਇਸ ਕਰਕੇ ਤੁਸੀਂ ਆਲਰੇਡੀ ਤੁਸੀਂ ਵਿਨਰ ਹੋ। ਤੁਸੀਂ ਕੀ ਨਾਮ ਪੁੱਤ ਤੁਹਾਡਾ?
ਸੁਹਾਨੀ।
ਤੇ ਸੁਹਾਨੀ, ਤੁਸੀਂ ਇੱਦਾਂ ਕਦੀ ਗਿੱਧਾ ਬੋਲੀਆਂ ਦੇ ਨਾਲ ਪਹਿਲਾਂ ਪਾਇਆ ਸੀ ਢੋਲਕ ਦੇ ਨਾਲ ਕਿ ਫਸਟ ਟਾਈਮ ਪਾ ਰਹੇ ਹੋ?
ਨਹੀਂ, ਮੈਂ ਪਾਇਆ ਪਹਿਲਾਂ।
ਪਹਿਲਾਂ ਵੀ ਪਾਇਆ? ਕਿੰਨੀ ਕੁ ਵਾਰੀ ਪਾਇਆ?
ਆ ਐਕਚੁਅਲੀ ਨਹੀਂ, ਮੈਂ ਕਦੇ ਪਾਇਆ ਨਹੀਂ, ਨਹੀਂ ਢੋਲਕ ਨਾਲ ਨਹੀਂ, ਲਾਈਵ ਨਹੀਂ ਪਹਿਲ।
ਢੋਲਕ ਨਾਲ ਫਸਟ ਟਾਈਮ ਹੈ।
ਹਾਂਜੀ।
ਓਕੇ, ਤੇ ਤੁਹਾਨੂੰ ਜਿਹੜੀਆਂ ਬੋਲੀਆਂ ਜਿੱਦਾਂ ਦੱਸ ਰਹੇ ਨੇ ਮੈਮ, ਤੁਸੀਂ ਸਾਰੀਆਂ ਪਹਿਲਾਂ ਤੁਹਾਨੂੰ ਮਤਲਬ ਪਤਾ ਸੀ ਜਾਂ ਤੁਹਾਨੂੰ ਪੁੱਛਣੇ ਪੈਂਦੇ ਆ?
ਥੋੜ੍ਹੇ ਥੋੜ੍ਹੇ ਪੁੱਛਣੇ ਪਏ।
ਥੋੜ੍ਹੇ ਥੋੜ੍ਹੇ ਪੁੱਛਣੇ ਪੈਂਦੇ ਆ।
ਹਾਂਜੀ।
Thank you. ਤੁਹਾਡਾ ਕੀ ਨਾਮ ਪੁੱਤਰ?
ਹਰਕੁਸ਼ਲ।
ਹਰਕੁਸ਼ਲ। ਤੇ ਹਰਕੁਸ਼ਲ, ਤੁਸੀਂ ਤੁਹਾਡੇ ਲਈ ਇਹ ਨਵੀਂ ਚੀਜ਼ ਹੈ ਜਾਂ ਪਹਿਲਾਂ ਤੋਂ ਤੁਹਾਨੂੰ ਪਤਾ ਸੀ ਇਸ ਇਸ ਟਾਈਪ ਦੇ ਗਿੱਧੇ ਬਾਰੇ ਜਾਂ ਕੰਪੀਟੀਸ਼ਨ ਬਾਰੇ?
ਨਵੀਂ ਚੀਜ਼ ਆ।
ਨਵੀਂ ਚੀਜ਼ ਹੈ ਤੁਹਾਡੇ ਲਈ।
ਹਾਂਜੀ।
ਕੀ ਕੀ ਸਭ ਤੋਂ ਇੰਟਰਸਟਿੰਗ ਕੀ ਲੱਗਾ ਤੁਹਾਨੂੰ ਇਹਦੇ 'ਚ?
ਅਮ ਬੋਲੀਆਂ ਜਿੱਦਾਂ ਸਿੱਖਣੀਆਂ।
ਬੋਲੀਆਂ। ਕਿਹੜੀ ਬੋਲੀ ਨੇ ਤੁਹਾਨੂੰ ਸਰਪ੍ਰਾਈਜ਼ ਕੀਤਾ ਸਭ ਤੋਂ ਵੱਧ ਕਿ ਆਹ ਤੇ ਆਹ ਤੇ ਬੜੀ ਵਧੀਆ, ਮੈਨੂੰ ਪਹਿਲਾਂ ਪਤਾ ਹੀ ਨਹੀਂ?
ਸਾਰੀਆਂ ਹੀ।
ਸਾਰੀਆਂ ਨਹੀਂ?
ਹਾਂਜੀ।
ਓਕੇ, ਸੋ ਕੋਈ ਇੱਕ ਬੋਲੀ ਪਾ ਕੇ ਵਿਖਾਓਗੀਆਂ ਤੁਸੀਂ ਸਾਰੀਆਂ ਜਾਣੀਆਂ, ਕੋਈ ਜਿਹੜੀ ਤੁਹਾਡੀ ਫੇਵਰੇਟ ਹੋਵੇ, ਜਿਹੜੀ ਤੁਹਾਨੂੰ ਮਜ਼ਾ ਹੀ ਆ ਜਾਂਦਾ ਹੋਵੇ ਪਾ ਕੇ?
ਜਿਹੜੀ ਬੋਲੀ ਤੁਸੀਂ ਜ਼ਿਆਦਾ ਸ਼ੌਕ ਨਾਲ ਪਾਉਂਦੇ ਹੋ, ਜਿਹੜੀ ਮਰਜ਼ੀ ਸੁਣਾ ਦਿਓ, ਭਾਵੇਂ ਨਵੇਂ ਗਿੱਧੇ ਚੋਂ ਸੁਣਾ ਦਿਓ। ਮੇਰੇ ਮੂੰਹ ਵੱਲ ਵੇਂਦੀਆਂ ਨੇ ਕਿ ਨਵੇਂ ਟਰੈਕ 'ਚੋਂ ਸੁਣਾ ਦਈਏ।
ਨਹੀਂ, ਇੱਥੋਂ ਕਿਤੇ ਨਹੀਂ ਜਾਣੀ ਹਲੇ ਕੰਪੀਟੀਸ਼ਨ। ਆਪਾਂ ਇਹ ਇਹ ਜਿਹੜੀ ਵੀਡੀਓ ਨਾ ਆਪਾਂ ਬਾਅਦ ਵਿੱਚ ਪਾਉਣੀ ਆ, ਫਿਰ ਅਸੀਂ ਦੱਸਣਾ ਵੀ ਇਹਨਾਂ ਕੁੜੀਆਂ ਦੀ ਫੇਵਰੇਟ ਬੋਲੀ ਸੀ।
ਕੋਈ ਸੁਣਾ ਦਿਓ ਜਿਹੜੀ ਤੁਹਾਡੇ ਮਨ ਚੋਂ ਆਉਂਦੀ। ਹੋ ਜਾਓ ਸ਼ੁਰੂ।
ਹਾਂਜੀ, ਅਸੀਂ ਜਦੋਂ ਨਿੱਕੇ ਹੁੰਦੇ ਨਾ, ਸਾਨੂੰ ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ ਵਾਲੀ ਬੜੀ ਪਸੰਦ ਹੁੰਦੀ ਸੀ।
ਤੁਸੀਂ ਸਵੇਰੇ ਵੀ ਅੱਜ ਬੱਸ 'ਚ ਵੀ ਬੋਲੀਆਂ ਪੁਰਾਣੇ ਗਿੱਧੇ ਵਾਲੀਆਂ ਵੀ ਪਾ ਰਹੇ ਸੀ ਬਹੁਤ।
ਹੈਂ,
ਚਲੋ ਪਾਓ, ਖੁਸ਼ ਹੋ ਹੋ ਜਾਂਦੇ ਜਿਹੜੀ ਬੋਲੀ ਪਾ।
ਮੈਨੂੰ ਲੱਗਦਾ ਵੀ ਆਹ ਕੁੜੀ ਪਾ ਸਕਦੀ ਆ।
ਇਹ ਚਲੋ ਜੀ, ਕਰੋ ਸ਼ੁਰੂ। ਇਹ ਇਹ ਕੁੜੀ ਹੋਰ ਵੀ ਬਹੁਤ ਕੁਝ ਕਰਦੀ ਹੈ, ਦੱਸੂਗੀ ਤੁਹਾਨੂੰ ਹੌਲੀ ਹੌਲੀ।
ਹਨ, ਮੈਨੂੰ ਲੱਗ ਹੀ ਰਿਹਾ ਵਾ ਉਹਦੇ ਉਹਦੇ ਮੈਨੂੰ ਕੌਨਫੀਡੈਂਸ ਤੋਂ ਲੱਗ ਰਿਹਾ ਵਾ ਵੀ ਇਹ ਬਹੁਤ ਕੁਝ ਕਰ ਸਕਦੀ ਆ।
ਭਾਈ ਵੇ ਗੋਪਾਲਿਆ ਰੂਪ ਇੰਜ ਦੇ,
ਰੂਪ ਇੰਜ ਜਾਈ ਮੇਰੀ ਵੇ, ਬੰਤੋ ਕੁੜੀ ਦੀ ਪਿੰਜ ਲੈਣ ਦੇ, ਅਜੇ ਨਾ ਪਿੰਜਣੀ ਤੇਰੀ ਐ। ਬੰਤੋ ਕੁੜੀ ਤੈਨੂੰ ਕੀ ਦਵੇ, ਮੁੱਛਾਂ ਜੋਗਾ ਕੀ ਦਵੇ। ਮੁੱਛਾਂ ਤੇਰੀਆਂ ਮੁੜੀਆਂ ਮੁੜੀਆਂ, ਮੁੱਛਾਂ ਤੇਰੀਆਂ ਮੁੜੀਆਂ ਮੁੜੀਆਂ, ਦਾੜ੍ਹੀ ਤੇਰੀ ਛੱਲੇ ਦਾੜਾ ਗੁੱਟ ਗੁੱਟ, ਤਾੜਾ ਟਿੱਕ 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 ਛੱਲੇ ਤਾੜਾ ਤਾੜ ਤਾੜ ਛੱਲੇ ਤਾੜਾ ਤਾੜ ਤਾੜ ਛੱਲੇ ਤਾੜਾ ਤਾੜ ਤਾੜ ਛੱਲੇ ਤਾੜਾ ਤਾੜ ਤਾੜ।
ਵਾਹ, ਮਤਲਬ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਇਹ ਕੁੜੀਆਂ ਨਾ ਕੁਛ ਨਾ ਕੁਛ ਅੱਜ ਕੰਪੀਟੀਸ਼ਨ 'ਚ ਕਰਕੇ ਜਾਣਗੀਆਂ। ਚਲੋ ਇਹ ਵੀਡੀਓ ਤੇ ਆਪਾਂ ਬਾਅਦ ਵਿੱਚ ਵੇ- ਅ, ਫੇਰ ਵੇਖਾਂਗੇ, ਪਰ ਸੀਰੀਅਸਲੀ ਤੁਸੀਂ ਤੁਹਾਡਾ ਜਿਹੜਾ ਬੋਲੀਆਂ ਦੇ ਵਿੱਚ ਕੰਫੀਡੈਂਸ ਆ ਪੁੱਤਰ, ਜੋ ਤੁਹਾਡੇ ਸ- ਤੁਹਾਡਾ ਡਰੈਸ ਅਪ ਆ ਚਿਹਰੇ ਦੇ ਉੱਤੇ, ਤੇ ਮੇਰੇ ਵੱਲੋਂ ਤੁਸੀਂ ਆਲਰੇਡੀ ਆਲਰੇਡੀ ਤੁਸੀਂ ਵਿਨਰ ਹੋ। ਤੁਹਾਡਾ ਨਾਂ ਕੀ ਆ?
ਤਨਵੀਰ।
ਤਨਵੀਰ ਕੌਰ। ਪੂਰਾ ਨਾਂ ਕੀ ਆ ਤੁਹਾਡਾ?
ਤਨਵੀਰ ਕੌਰ ਬਾਈਆਂ।
ਹੈ?
ਬਾਈਆਂ।
ਤਨਵੀਰ ਕੌਰ, ਬਾਈਆਂ ਤੇ ਵੜ ਗਏ ਹੋ?
ਹਾਂ, ਬਾਈਆਂ ਬਾਈਆਂ ਤੇ ਹੀ ਆ। ਬਾਈਆਂ ਹੀ ਤੇ ਹੀ ਆ।
ਇਹ ਕੁੜੀ ਮੈਨੂੰ ਬਹੁਤ ਸ਼ਰਾਰਤੀ ਲੱਗਦੀ ਵੈਸੇ, ਹੈਨਾ?
ਹਾਂਜੀ, ਇਹ ਕੁੜੀ ਇਹ ਸੋਚ ਰਹੀ ਹੈ ਕਿ ਇਹਨੇ ਵੱਡੀ ਹੋ ਕੇ ਵਲੌਗਰ ਬਣ ਜਾਣਾ, ਸੋ ਇਹ ਵਲੌਗਿੰਗ ਦੇ ਗੁਰ ਸਿੱਖਣੇ ਸ਼ੁਰੂ ਕਰਦੇ ਨੇ ਅੱਜ ਕੱਲ੍ਹ।
ਅੱਛਾ, ਓਕੇ, ਜੇ ਇਹਨੇ ਬਲੌਗ ਬਲੌਗਿੰਗ ਸਿੱਖਣੀ ਆ ਨਾ, ਤਾਂ ਫਿਰ ਮੈਂ ਇੱਕ ਮੌਕਾ ਦੇਣਾ ਤੁਹਾਨੂੰ। ਸੋ ਤੁਸੀਂ ਹੁਣ ਪ੍ਰਟੈਂਡ ਕਰਨਾ ਕਿ ਤੁਸੀਂ ਇੰਟਰਵਿਊ ਕਰ ਰਹੇ ਹੋ, ਜਿੱਦਾਂ ਮੈਂ ਕਰ ਰਿਹਾ ਨਾ, ਤੇ ਮੈਨੂੰ ਲੱਗਦਾ ਤੁਸੀਂ ਮੇਰੇ ਤੋਂ ਵਧੀਆ ਕਰ ਸਕਦੇ ਹੋ। ਤੁਸੀਂ ਆਪਣੇ ਟੀਮਮੇਟਸ ਦੀ ਤੁਸੀਂ ਅ, ਤੁਸੀਂ ਉਹਨਾਂ ਨਾਲ ਗੱਲ ਕਰਨੀ ਆ, ਤੇ ਆ ਲਓ ਤੁਹਾਨੂੰ ਮੈਂ ਅੱਜ ਲਾਈਵ ਮੌਕਾ ਦਿੰਦਾ ਵਾਂ। ਸੋ ਇਹ ਕੁੜੀ ਨੇ ਵਲੌਗਰ ਬਣਨਾ ਜੀ, ਤੇ ਆਪਾਂ ਇਹਦਾ ਕੌ- ਆਪਾਂ ਇਹਦਾ ਕੰਪੀਟੈਂਸ ਚੈੱਕ ਕਰਨਾ। ਮੈਨੂੰ ਪੂਰਾ ਯਕੀਨ ਹੈ ਤੁਸੀਂ ਮੇਰੇ ਨਾਲੋਂ ਵਧੀਆ ਕਰ ਲੈਣਾ। ਓਕੇ, ਕੁਛ ਵੀ ਨਹੀਂ ਤੇ ਤੁਸੀਂ ਇਹਨਾਂ ਦੇ ਨਾਂ ਸਾਰਿਆਂ ਦੇ ਪੁੱਛਣੇ ਆ, ਤੇ ਮੈਂ ਚੈੱਕ ਕਰੂੰਗਾ ਵੀ ਤੁਸੀਂ ਵਧੀਆ ਵਲੌਗਰ ਬਣ ਸਕਦੇ ਹੋ ਕਿ ਨਹੀਂ। ਠੀਕ ਹੈ, ਆ ਲਓ।
ਚਲੋ ਜੀ, ਹੋ ਜਾਓ ਸ਼ੁਰੂ ਫਿਰ ਅੱਜ। ਇਹ ਇੱਧਰੋਂ ਇੱਧਰੋਂ ਜਾ ਕੇ ਭਾਵੇਂ ਸ਼ੁਰੂ ਕਰ ਲਓ, ਠੀਕ ਹੈ
ਚਲੋ।
ਹਾਂਜੀ, ਤੇ ਇਧਰੋਂ ਨਾਲ ਕੈਮਰੇ ਤੇ ਵੀ ਤੁਸੀਂ ਧਿਆਨ ਰੱਖਣਾ ਵਾ, ਠੀਕ ਹੈ?
ਜੀ।
ਹੈਲੋ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਹਾਨੀ ਹੈ।
ਓਕੇ, ਤੁਹਾਡਾ ਨਾਮ ਕੀ ਆ?
ਹਰਕੁਸ਼ਲ।
ਤੁਹਾਡਾ ਨਾਮ ਕੀ ਆ?
ਜੈਸਲੀਨ।
ਤੁਹਾਡਾ ਕੀ ਨਾਮ ਆ?
ਅੱਛਾ, ਹੁਣ ਆਪਣੇ ਅਸਲੀ ਰੂਪ ਚ ਆ ਜਾਓ ਅ, ਤਨਵੀਰ, ਜੋ ਬੱਸ ਚ
ਗੁਰਨੂਰ।
ਅੱਛਾ, ਨਹੀਂ ਮੈਨੂੰ ਇਹ ਇਹ ਤੋਂ
ਕਰ ਇਹ ਨਹੀਂ ਪੁੱਛਣਾ, ਆਲਰਾਈਟ।
ਆ ਹੈਲੋ।
ਮੈਨੂੰ ਨਾ ਇਹਦੇ ਇਹਦੇ ਕੁੜੀ ਦੇ ਸਟਾਰਟਿੰਗ ਤੋਂ ਮੈਨੂੰ ਇਹ ਚੀਜ਼ ਪਤਾ ਲੱਗ ਗਈ ਆ ਵੀ ਅਸੀਂ ਸਿਰਫ ਨਾਂ ਨੂੰ ਹੀ ਪੁੱਛਦੇ, ਹੋਰ ਇਹ ਕੁਝ ਨਹੀਂ ਕਰਦੇ, ਹਨਾ?
ਚਲੋ ਸਾਰਾ ਕੁਝ ਕਰ ਦਿੰਦੇ ਆ। ਹੈਲੋ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਹਾਨੀ ਹੈ।
ਤੁਹਾਡਾ ਕੀ ਆ ਸ਼ੌਂਕ?
ਗਿੱਧਾ ਪਾਉਣਾ,
ਕਿੱਦਾਂ ਪੜੋ ਕੱਲਾ?
ਅ, ਭੰਗੜਾ ਪਾਉਣਾ, ਹੋਰ ਨਹੀਂ ਕੋਈ।
ਹੋਰ? ਓਕੇ, ਤੁਹਾਡਾ ਕੀ ਨਾਮ ਆ?
ਹਰਕੁਸ਼ਲ।
ਹੋਰ ਕੀ ਆ?
ਬਸ ਗਿੱਧਾ ਭੰਗੜਾ।
ਚਲੋ,
ਅੱਛਾ, ਕੁਝ ਬਣਾ ਵੀ ਲਓ ਹੁਣ, ਪੁੱਛ ਲਓ ਕਿਸੇ ਨੂੰ ਕੀ ਬਣਾਉਣਾ ਅੱਜ।
ਕੀ ਬਣਾਉਣਾ ਅੱਜ? ਚਲੋ ਦੱਸ ਵੀ ਦਿਓ ਹੁਣ।
ਬੰਦੇ ਨੂੰ ਪੁੱਛ ਰਹੇ ਜੇ, ਆਪਣੇ ਅਸਲੀ ਰੂਪ ਚ ਪੁੱਛ ਲਓ, ਹਨਾ?
ਚ ਪਾਸ ਹੋ ਗਈ ਕੁੜੀ, ਪਾਸ ਹੋ ਗਈ।
ਕੁੜੀ ਪਾਸ ਹੋ ਗਈ ਨਾ।
ਪਾਸ ਹੋ ਗਈ।
ਇਹ ਕੁੜੀ ਪਾਸ ਹੋ ਗਈ ਆ ਵੀ ਇਹ ਕੁੜੀ ਬਹੁਤ ਵਧੀਆ ਵਲੌਗਰ ਇਹ ਬਣੂਗੀ। ਸੋ ਬਾਕੀਆਂ ਨਾਲ ਵੀ ਤੁਹਾਡੀ ਇੰਟਰੋਡਕਸ਼ਨ ਕਰਾਉਂਦੇ ਆ। ਹੋਰ ਵੀ ਕਿਸੇ ਨੂੰ ਚਾਅ ਆ ਕਿ ਕੋਈ ਵਲੌਗਰ ਬਣੂਗਾ?
ਇਹ ਸਾਡੀ ਗੁਰਨੂਰ ਕੌਰ ਵੀ ਜਿਹੜੀ ਸਟੇਜ ਐਂਕਰਿੰਗ ਚ ਜਾਣਾ ਚਾਹੁੰਦੀ ਹੈ।
ਕਿਹੜੀ ਕਿਹੜੀ ਕੁੜੀ ਆ?
ਅਹ ਚਲੋ ਗੁਰਨੂਰ, ਦੱਸੋ ਬਈ।
ਅੱਛਾ ਗੁਰਨੂਰ, ਤੁਸੀਂ ਸਟੇਜ ਐਂਕਰਿੰਗ ਜਾਣਾ ਚਾਹੁੰਦੇ ਹੋ?
ਹਾਂਜੀ।
ਓਕੇ, ਤੇ ਤੁਸੀਂ ਆਪਣੀ ਇੰਟਰੋਡਕਸ਼ਨ ਕਰਾ ਕੇ ਤੇ ਤੁਸੀਂ ਬਾਕੀਆਂ ਨਾਲ ਗੱਲ ਕਰ ਸਕਦੇ ਹੋ। ਉਹਨਾਂ ਨਾਲ ਨਹੀਂ ਕਰਨੀ ਜਿਨ੍ਹਾਂ ਨਾਲ ਮੈਂ ਜਾਂ ਉਹ ਪਹਿਲਾਂ ਕਰ ਹਟੀ ਆ, ਠੀਕ ਹੈ? ਓਕੇ, ਆ ਲਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਗੁਰਨੂਰ ਕੌਰ ਆ। ਅੱਜ ਮੈਂ ਤੁਹਾਨੂੰ ਮਿਲਾਉਂਗੀ ਆਪਣੀ ਸਾਰੀ ਟੀਮ ਨਾਲ। ਆਪਣਾ ਨਾਮ ਦੱਸੋ।
ਰਵਨੀਤ ਕੌਰ ਖੋਸਾ।
ਤੁਹਾਡਾ?
ਦੀਪਨੂਰ।
ਹਾਂਜੀ, ਤੁਹਾਡਾ?
ਮੇਰਾ ਨਾਮ ਹਰਜੀਤ ਕੌਰ।
ਹਾਂਜੀ, ਤੁਹਾਡਾ ਵੀ?
ਕੁਦਰਤ।
ਹਾਂਜੀ।
ਹੇਜ਼ਲ।
ਹਾਂਜੀ, ਇਹ ਸਾਡੀਆਂ ਮੁ- ਪੰਜਾਬੀ ਮੁਟਿਆਰਾਂ ਆ। Thank you.
ਵਾਹ! ਸੋ ਵੇਖੋ ਜੀ ਨੇ ਇਹਨਾਂ ਦੇ ਵਿੱਚ ਕਿੰਨਾ ਕੌਨਫੀਡੈਂਸ ਹੈ, ਤੇ ਮੈਨੂੰ ਤੇ ਤੁਸੀਂ ਉਹ ਲਾਤਾ ਅੰਗਰੇਜ਼ੀ 'ਚ, ਮੈਨੂੰ ਹੁਣ ਸ਼ਬਦ ਨਹੀਂ ਆ ਰਿਹਾ, ਤੁਸੀਂ ਤੇ ਮੈਨੂੰ ਉਹ ਉਹ ਫੀਲ ਕਰਨ ਲਾਤਾ, ਮੈਨੂੰ ਤਾਂ ਅੱਗੇ ਗੱਲ ਹੀ ਨਹੀਂ ਆ ਰਹੀ ਕੋਈ ਹੁਣ, ਹਨਾ। ਤੇ ਪੁੱਤਰ ਜੀ ਤੁਹਾਡਾ ਕੀ ਨਾਮ ਹੈ? ਮੈਂ ਮੈਨੂੰ ਲੱਗਦਾ ਮਿਸ ਕਰ ਗਏ ਆਪਾਂ ਤੁਹਾਨੂੰ।
ਅਰਸ਼ਰੂਪ।
ਅਰਸ਼ਰੂਪ। ਤੇ ਤੁਹਾਨੂੰ ਪਤਾ ਹੈ ਤੁਹਾਡੀ ਕਿੰਨੇ ਚਿਰ ਦੀ ਪਰਫਾਰਮੈਂਸ ਹੈ? ਤੁਹਾਨੂੰ ਇਹ ਚੀਜ਼ਾਂ ਸਾਰੀਆਂ ਦੱਸੀਆਂ ਗਈਆਂ ਵਾ? ਤੁਹਾਡੀ ਟਾਈਮ ਡਿਊਰੇਸ਼ਨ ਵਗੈਰਾ ਕੀ ਹੈ?
Nine to eleven minutes.
ਓ ਵਾਹ! ਤੇ ਜਦੋਂ ਤੁਸੀਂ ਪ੍ਰੈਕਟਿਸ ਕਰਦੇ ਹੋ ਉਦੋਂ ਤੁਸੀਂ ਕਿੰਨੀ ਕਿੰਨੇ ਕਿੰਨੇ ਦਿਨ ਤੁਸੀਂ ਪ੍ਰੈਕਟਿਸ ਕੀਤੀ ਆ ਤੇ ਕਿੰਨੇ ਕਿੰਨੇ ਟਾਈਮ, ਯਾਨੀ ਕਿ ਦਸ ਦਸ ਮਿੰਟ ਦੇ ਕਿੰਨੇ ਵਾਰੀ ਤੁਸੀਂ ਪ੍ਰੈਕਟਿਸ ਕਰਦੇ ਰਹੇ ਹੋ?
ਅਸੀਂ ਤਿੰਨ ਚਾਰ ਘੰਟੇ ਲਾਉਂਦੇ ਹਾਂ ਇੱਕ ਦਿਨ ਦੇ ਵਿੱਚ।
ਸੀਰੀਅਸਲੀ ਇੰਨਾ ਚਿਰ?
ਹਾਂਜੀ। ਹਾਂਜੀ।
ਤੇ ਕੌਣ ਸਭ ਤੋਂ ਵੱਧ ਮਿਸ ਮਾਰਦਾ ਸੀ ਪ੍ਰੈਕਟਿਸ ਦੇ ਵਿੱਚ?
Um, ਕੋਈ ਨਹੀਂ।
ਓਨੈਸਟਲੀ ਓਨੈਸਟਲੀ ਓਕੇ, ਸਭ ਤੋਂ ਲੇਟ ਕੌਣ ਆਉਂਦਾ ਸੀ?
ਅੱਛਾ, ਨਹੀਂ, ਸਭ ਤੋਂ ਲੇਟ ਕੌਣ ਆ, ਤੁਸੀਂ ਇਹ ਦੱਸ ਦਿਓ।
ਅੱਛਾ, ਤੁਸੀਂ ਲੇਟ ਆਉਂਦੇ ਆਪ ਹੀ, ਓਕੇ। ਤੇ ਸਭ ਤੋਂ ਅਰਲੀ ਕੌਣ ਆਉਂਦਾ ਸੀ? ਸਭ ਤੋਂ ਪੰਕਚੁਅਲ ਕੌਣ ਹੈ ਤੁਹਾਡੇ ਚੋਂ? ਇਹ ਕੁੜੀ ਤੇ ਨਹੀਂ, ਇਹ ਨਹੀਂ, ਇਹ ਨਹੀਂ, ਇਹ ਨਹੀਂ ਹੋ ਸਕਦੀ ਪੰਕਚੁਅਲ, ਇਹ ਨਹੀਂ। ਅੱਛਾ, ਤੁਸੀਂ ਪੰਕਚੁਅਲ ਹੋ ਸਭ ਤੋਂ ਸੇ, ਬਾਕੀ ਸਾਰੇ ਬਾਕੀ ਸਾਰੇ ਸਹਿਮਤ ਹੋਏ ਪੰਕਚੁਅਲ ਹੀ ਸਭ ਤੋਂ ਹੈਂ? ਵੈਲ ਡਨ ਬੇਟਾ। ਹੈਂ, ਕਾਈਂਡ ਆਫ ਕਹਿੰਦੇ, ਕਾਈਂਡ ਆਫ। ਅੱਛਾ ਭੈਣ ਜੀ, ਮੈਨੂੰ ਇੱਕ ਚੀਜ਼ ਤੁਹਾਡੀ ਜਿਹੜੀ ਸਭ ਤੋਂ ਤੁਹਾਡੀ ਟੀਮ ਦੀ ਚੰਗੀ ਲੱਗੀ ਆ, ਤੁਹਾਡੀ ਕੁੜੀ ਨੇ ਕਿਹਾ ਵਾ ਅਸੀਂ ਮੈਂ ਭੰਗੜਾ ਵੀ ਪਾਉਂਦੀ ਆ, ਠੀਕ ਆ। ਜ਼ਿਆਦਾਤਰ ਮੈਂ ਵੇਖ ਰਿਹਾ ਵਾਂ ਵੀ ਇੱਥੇ ਭੰਗੜਾ ਫੋਕ ਤੇ ਪਾਉਣ ਆ ਗਏ, ਪਰ ਉਹ ਭੰਗੜਾ ਕਰ ਹੀ ਰਹੇ ਨੇ, ਸਟੇਜ ਦੇ ਉੱਤੇ ਵੀ ਭੰਗੜਾ ਕਰਨ ਕਰਨ ਹੀ ਕਹਿ ਰਹੇ ਨੇ ਜ਼ਿਆਦਾਤਰ।
ਉਹ ਭੰਗੜਾ ਕਰਦੇ ਨੇ।
ਸੋ ਇਹ ਤੁਹਾਡੀ ਵਿਨ ਆ ਕਿ ਤੁਹਾਡੇ ਐਟਲੀਸਟ ਇਹ ਚੀਜ਼ ਮੈਂ ਸਵੇਰ ਦੀ ਮਿਸ ਕਰ ਰਿਹਾ ਹਾਂ ਸੁਣਨ ਨੂੰ ਕਿ ਕਿਹੜੀ ਟੀਮ ਇਸ ਚੀਜ਼ ਦੇ ਉੱਤੇ ਕਰਦੀ ਹੈ। ਵੈਲ ਡਨ ਪੁੱਤ, ਤੁਸੀਂ ਭੰਗੜਾ ਜਿਹੜਾ ਉਹ ਪਾਇਆ ਹੀ ਜਾਂਦਾ ਵਾ, ਗਿੱਧਾ ਉਹ ਪਾਇਆ ਹੀ ਜਾਂਦਾ। ਸੋ ਆਪਾਂ ਇਹ ਵੀ ਚੀਜ਼ਾਂ ਨਾਲ ਦੀ ਨਾਲ ਸਿੱਖਣੀਆਂ। ਭੈਣ ਜੀ ਤੁਹਾਨੂੰ ਵਧਾਈਆਂ, ਤਾਂ ਤੁਹਾਡਾ ਵਾਰੀ ਆਉਣ ਵਾਲੀ, ਮੈਂ ਬਹੁਤਾ ਟਾਈਮ ਨਹੀਂ ਲਵਾਂਗਾ। ਪਿੱਛੇ ਕੋਈ ਰਹਿ ਤੇ ਨਹੀਂ ਗਿਆ? ਅੱਛਾ, ਉਹ ਜਿਹੜੇ ਭੈਣ ਜੀ, ਕਿਉਂਕਿ ਕਈ ਵਾਰੀ ਤਿਆਰੀ ਕਰਵਾਉਣ ਵਾਲਿਆਂ ਦੇ ਜ਼ਿਆਦਾ ਯੋਗਦਾਨ ਹੁੰਦਾ, ਉਹ ਵਿਚਾਰੇ ਰਹਿ ਜਾਂਦੇ।
ਇਹ ਸਾਡੇ
ਭੈਣ ਜੀ ਤੁਸੀਂ ਵੀ ਆ ਜਾਓ ਅੱਗੇ
ਇਹ ਇਹ ਸਾਰੇ ਸਾਡੇ ਪੇਰੈਂਟਸ ਨੇ, ਤੇ ਮੈਨੂੰ ਲੱਗਦਾ ਕਿ ਜੇ ਬੱਚੇ ਪ੍ਰੈਕਟਿਸ ਕਰਦੇ ਸੀ ਨਾ ਤਿੰਨ ਚਾਰ ਘੰਟੇ, ਤੇ ਇਹ ਪੇਰੈਂਟਸ ਦੀ ਬਦੌਲਤ ਹੀ ਆ ਕਿ ਇਹ ਸਾਨੂੰ ਸਮਾਂ ਦਿੰਦੇ ਸੀ ਇੰਨਾ, ਬੱਚਿਆਂ ਨੂੰ ਟਾਈਮ ਤੇ ਲੈ ਕੇ ਆਉਂਦੇ ਸੀ, ਮੇਕ ਸ਼ੋਰ ਕਰਦੇ ਸੀ ਕਿ ਬੱਚਿਆਂ ਨੇ ਖਾਧਾ ਪੀਤਾ ਆ ਪ੍ਰੋਪਰ, ਉਹ ਰੈਡੀ ਨੇ, ਫਿਰ ਹੀ ਅਸੀਂ ਮੈਨੂੰ ਲੱਗਦਾ ਬੱਚਿਆਂ ਨੂੰ ਸਾਰਾ ਕੁਝ ਯਾਦ ਕਰਵਾ ਸਕੇ।
ਜੀ।
ਪਲੀਜ਼।
ਸਾਡਾ ਇੱਕ ਕੰਟੈਸਟੈਂਟ ਰਹਿ ਗਿਆ, ਇਹਨਾਂ ਦੇ ਦੁਪੱਟਾ ਸੈੱਟ ਨਹੀਂ ਹੋਇਆ, ਇਸ ਕਰਕੇ ਪਿੱਛੇ ਲੁੱਕ ਰਹੇ ਸੀ।
ਓ ਹਾਂਜੀ, ਤੁਹਾਡਾ ਕੀ ਨਾਮ ਪੁੱਤ?
ਅਨਾਇਆ।
ਅਨਾਇਆ।
ਹਾਂਜੀ।
ਓਕੇ, ਤੁਹਾਡਾ ਨਾਮ ਬਹੁਤ ਸੋਹਣਾ ਵਾ। ਤੇ ਜਦੋਂ ਤੁਸੀਂ ਪ੍ਰੈਕਟਿਸ ਕਰਦੇ ਸੀ ਤੇ ਘਰ ਜਾ ਕੇ ਮੰਮੀ ਵੀ ਪ੍ਰੈਕਟਿਸ ਕਰਾਉਂਦੇ ਸੀ ਜਾਂ ਸਿਰਫ ਬਾਰ-ਬਾਰ ਹੀ ਕਰਦੇ ਹੋ?
Thank you. ਮੈਂ ਬਸ ਜਿਵੇਂ ਕਦੇ ਕਦੇ ਮੰਮਾ ਹੈਲਪ ਕਰ ਲੈਂਦੀ ਸੀ, ਕਦੇ ਕਦੇ ਮੈਂ ਆਪੇ ਕਰ ਲੈਂਦੀ ਸੀ ਜਦੋਂ ਮੰਮਾ ਤੋਂ ਟਾਈਮ ਨਹੀਂ ਹੁੰਦਾ ਸੀਗਾ।
ਓਕੇ।
ਬਸ ਮੈਂ ਜਦੋਂ ਪ੍ਰੈਕਟਿਸ ਕਰਨੀ ਹੁੰਦੀ ਸੀ, ਕਰ ਲੈਂਦੀ ਸੀਗੀ।
ਤੇ ਮੰਮਾ ਨੂੰ ਵੀ ਆਉਂਦਾ ਵਾ ਗਿੱਧਾ ਕਿ ਤੁਸੀਂ ਸਿੱਖਿਆ ਵਾ ਹੁਣ?
ਜਦੋਂ ਮੰਮਾ ਛੋਟੀ ਸੀ ਕਰਦੇ ਹੁੰਦੀ ਸੀ, ਪਰ ਪੂਰਾ ਗਾਣਾ ਤਾਂ ਮੰਮਾ ਨੂੰ ਬਹੁਤ ਅੱਛਾ ਆਉਂਦਾ।
ਓਕੇ, ਅੱਛਾ, ਅੱਛਾ ਤੁਹਾਡਾ ਸ਼ੌਂਕ ਹੈ ਜਾਂ ਭਾਜੀ ਦਾ ਵਾ ਕਿ ਇਹਨੂੰ ਇਸ ਪਾਸੇ ਲਾਇਆ ਤੁਸੀਂ?
ਐਕਚੁਅਲੀ ਮੈਂ ਬਚਪਨ ਚ ਐਲ ਕੇ ਜੀ ਯੂ ਕੇ ਜੀ ਚ ਇੱਕ ਦੋ ਵਾਰ ਗਿੱਧਾ ਕੀਤਾ, ਉਸ ਤੋਂ ਬਾਅਦ ਮਿਸ ਆਊਟ ਕੀਤਾ।
ਓਕੇ, ਉਸ ਤੋਂ ਬਾਅਦ ਬਾਲ ਪੈਨ ਲੱਗ ਗਿਆ ਤਾਂ
ਸਾਡੇ ਸਕੂਲ ਚ ਨਹੀਂ ਜ਼ਿਆਦਾ ਹੁੰਦਾ ਸੀ। ਹਾਂਜੀ, ਤਾਂ ਫਿਰ ਸਾਨੂੰ ਸੀਗਾ ਕਿ ਹੁਣ ਐਟਲੀਸਟ ਇਹ ਲਰਨ ਕਰੇ, ਤੇ ਫਿਰ ਬਸ ਅਸੀਂ ਮੋਟੀਵੇਟ ਕਰਦੇ ਹਾਂ ਉਹਨੂੰ ਕਿ ਸਾਰਾ ਕੁਝ ਟਰਾਈ ਕਰਨਾ।
ਜੀ ਜੀ। ਮੈਨੂੰ ਲੱਗਦਾ ਇੱਕ ਇੱਕ ਸਮਾਂ ਹੁੰਦਾ ਸੀ ਜਦੋਂ ਨਾ ਆਪਾਂ ਮਾਂ ਪਿਓ, ਖਾਸ ਤੌਰ ਤੇ ਸਾਡੀ ਜਿਹੜੀ ਜਨਰੇਸ਼ਨ ਸੀ, ਉਹ ਚਾਹੁੰਦੇ ਸੀ ਕਿ ਜ਼ਿਆਦਾ ਆਪਾਂ ਪੜ੍ਹਾਈ ਵੱਲ ਧਿਆਨ ਦੇਈਏ, ਆਹ ਕਿਹੜੇ ਕੰਮ ਹੋਏ।
ਹਾਂਜੀ।
ਪਰ ਹੁਣ ਬਿਲਕੁਲ ਸਮਾਂ ਬਦਲ ਗਿਆ, ਹੁਣ ਆਪਾਂ ਇਹ ਕਹਿੰਦੇ ਹਾਂ ਕਿ ਨਹੀਂ, ਇਹ ਵੀ ਇੰਪੋਰਟੈਂਟ ਨੇ ਨਾਲ ਚੀਜ਼ਾਂ। ਕਿ ਵਾਕਈ ਇਹ ਚੀਜ਼ ਹੈ?
ਬਿਲਕੁਲ, ਔਰ ਸਾਨੂੰ ਇਹ ਹੈ ਕਿ ਥੋੜ੍ਹਾ ਜਿਹਾ ਕਲਚਰ ਨਾਲ ਬੱਚੇ ਜੁੜਦੇ ਆ, ਨੌਲੇਜ ਹੁੰਦੀ ਹੈ। ਇਨਫੈਕਟ ਮੈਂ ਕਿੰਨਾ ਕੁਛ ਗਿੱਧੇ ਤੋਂ ਇਹਨਾਂ ਦੇ ਨਾਲ ਆ ਕੇ ਮੈਂ ਖੁਦ ਸਿੱਖਿਆ, ਮੇਰੀ ਨੌਲੇਜ ਵੀ ਇਨਕਰੀਜ਼ ਹੋਈ ਇਹਨਾਂ ਦੇ ਨਾਲ ਨਾਲ। ਸੋ ਮਲਟੀਪਲ ਬੈਨੀਫਿਟਸ।
ਮੈਂ ਮੈਂ ਤੁਹਾਡਾ ਨਾਮ ਮਿਸ ਕਰ ਗਿਆ।
ਈਸ਼।
ਈਸ਼, ਓਕੇ। ਤੁਹਾਡੇ ਸਾਰੇ ਟੱਬਰ ਦੇ ਨਾਮ ਬੜੇ ਸੋਹਣੇ ਆ ਹਨਾ, ਯੂਨੀਕ ਜੇ ਨਾਂ ਆ। ਤੇ ਉਹ ਭੈਣ ਜੀ ਮੈਨੂੰ ਲੱਗਦਾ ਸ਼ਾਈ ਨੇ ਥੋੜੇ, ਉਹਨਾਂ ਦੇ ਦੂਰੋਂ ਦੂਰੋਂ ਕੈਮਰਾ ਮਾਰ ਦਿੰਦੇ ਆ। ਤੁਸੀਂ ਵੀ ਭੈਣ ਜੀ ਪਾਰਟ ਆਫ, ਤੁਹਾਡੀ ਵੀ ਬੱਚੀ ਗਿੱਧਾ ਪਾਉਂਦੀ ਆ?
ਬੇਟੀ ਹੈ ਜੀ।
ਉਹ ਤੁਹਾਡੀ ਬੱਚੀ ਬਹੁਤ ਇੰਟੈਲੀਜੈਂਟ ਹੈ ਜੀ। ਅੱਛਾ ਵੀ ਇੱਕ ਚੀਜ਼ ਤਾਂ ਮੈਂ ਕਹਿ ਸਕਦਾ, ਇਹ ਡੈਡੀ ਤੇ ਗਈ ਹੈ ਸ਼ਾਇਦ,
ਮੈਂ ਵੀ।
ਹੈ ਨਾ? ਕਿਉਂਕਿ ਤੁਸੀਂ ਤਾਂ ਥੋੜੇ ਸ਼ਾਈ ਹੋ ਕੈਮਰੇ ਤੇ, ਉਹ ਵੇਖੋ ਕਿੱਡੀ ਕੰਫੀਡੈਂਟ ਆ।
ਹਾਂਜੀ, ਇਹਦੇ ਫਾਦਰ ਕਬੱਡੀ ਪਲੇਅਰ ਨੇ ਨਾ, ਤਾਂ ਕਰਕੇ ਫਿਰ ਕੌਨਫੀਡੈਂਸ ਉਹਨਾਂ ਤੋਂ ਆਇਆ।
ਹਾਂ, ਓਕੇ ਓਕੇ। ਅੱਛਾ, ਕੀ ਤੁਹਾਡੇ ਡੈਡੀ ਦਾ ਨਾਂ ਕੀ ਹੈ?
ਸੁਖਜਿੰਦਰ ਸਿੰਘ।
ਪਰ ਕਬੱਡੀ ਦੇ ਵਿੱਚ ਸੁੱਖਾ ਰਸੂਲਪੁਰੀਆ ਦੇ ਨਾਮ ਤੇ ਫੇਮਸ ਨੇ।
ਓਕੇ, ਤੇ ਤੁਸੀਂ ਓਕੇ, ਅੱਛਾ ਤੁਸੀਂ ਉਹਨਾਂ ਦੇ ਬੇਟੀ ਹੋ। ਓਕੇ, ਵਾਹ। ਤੇ ਤੁਹਾਨੂੰ ਕਬੱਡੀ ਜ਼ਿਆਦਾ ਪਸੰਦ ਆ ਕਿ ਗਿੱਧਾ ਭੰਗੜਾ ਜ਼ਿਆਦਾ ਪਸੰਦ ਆ?
Gidha ਭੰਗੜਾ।
ਤੇ ਵੈਸੇ ਪਾਪਾ ਦੇ ਮੈਚ ਤੇ ਪਸੰਦ ਹੋਣੇ ਆ?
ਹਾਂ ਹਾਂ, ਕਦੀ ਕਦੀ। ਇਹ ਫਿਰ ਬੋਰਿੰਗ ਨਹੀਂ ਹੋਵੇ, ਬੋਰਿੰਗ ਨਹੀਂ ਹੋਵੇ।
ਅੱਛਾ, ਤੁਹਾਨੂੰ ਰੂਲ ਤੇ ਪਤਾ ਹੀ ਹੋਣੇ ਨਾ ਵੀ ਕੀ ਕੀ ਆ। ਕੋਈ ਕਬੱਡੀ ਵਾਲੀ ਬੋਲੀ ਤਿਆਰ ਕੀਤੀ ਕਦੀ?
ਨਹੀਂ।
ਓਹੋ, ਤੁਸੀਂ ਹੁਣ ਕਹਿਣਾ ਵਾ ਆਪਣੇ ਮੈਡਮ ਨੂੰ, ਕੋਚ ਨੂੰ, ਕਿ ਤੁਹਾਨੂੰ ਇੱਕ ਇੱਕ ਕਬੱਡੀ ਵਾਲੀ ਬੋਲੀ ਤੁਹਾਨੂੰ ਨੈਕਸਟ ਟਾਈਮ ਦੇਣ, ਠੀਕ ਆ? ਇਹਨੇ ਕੁੜੀ ਨੇ ਰੇਡ ਰੂਡ ਪਾ ਲੈਣੀ, ਇਹਨੂੰ ਸਾਰਾ ਪਤਾ।
ਮੈਂ ਢਾਹ ਲੈਂਦੀ ਹਾਂ ਕਈ ਬੰਦਿਆਂ ਨੂੰ।
ਹਾਂ, ਢਾਹ ਲੈਂਦੀ ਆ ਮੈਂ, ਵਾਹ।
ਢਾਹ ਲੈਂਦੀ ਹਾਂ।
ਸੋ ਅੱਜ ਤੁਸੀਂ ਜਿੰਨੇ ਵੀ ਆਏ ਨਾ ਤੁਹਾਡੇ ਕੰਪੀਟੀਟਰ, ਉਹਨਾਂ ਸਾਰਿਆਂ ਨੂੰ ਢਾਹ ਕੇ ਤੇ ਤੁਸੀਂ ਜਿੱਤਣਾ ਵਾ, ਠੀਕ ਆ?
ਠੀਕ ਹੈ, ਠੀਕ ਹੈ, ਸਹੀ ਹੈ।
ਠੀਕ ਆ,
ਸਾਡੇ ਨਾ ਇਹ ਗਿੱਧਾ ਕਰਨ ਦਾ ਭਾਜੀ ਇੱਕ ਫਾਇਦਾ ਹੋਇਆ ਕਿ ਪੇਰੈਂਟਸ ਨੂੰ ਵੀ ਬੋਲੀਆਂ ਯਾਦ ਹੋ ਗਈਆਂ।
ਓਕੇ।
ਮਮਸ ਨੂੰ ਯਾਦ ਹੋਣੀਆਂ ਵੱਖਰੀ ਗੱਲ, ਸਾਡੇ ਭਾਜੀ ਕੌਨਫੀਡੈਂਟਲੀ ਕਹਿੰਦੇ ਨੇ ਮੈਨੂੰ ਸਾਰਾ ਟਰੈਕ ਯਾਦ ਹੈ ਤੁਹਾਡਾ, ਜੇ ਗਾਈਡੈਂਸ ਚਾਹੀਦੀ ਲੈ ਲਿਓ। ਸੋ ਇਹਨਾਂ ਨੂੰ ਸਾਰਾ ਟਰੈਕ ਸਾਡਾ ਯਾਦ ਆ।
ਭਾਈ ਹੋ ਜੇ ਇੱਕ ਦੀ ਬੋਲੀ ਹੋ ਇੱਕ ਦੀ ਇੱਕ ਦੀ ਬੋਲੀ ਹੋ
ਐਕਚੁਅਲੀ ਇਹ ਇੱਦਾਂ ਸੀ ਵੀ ਆਪਣੇ ਘਰ ਪ੍ਰੈਕਟਿਸ ਹੁੰਦੀ ਸੀ ਆਪਣੇ ਗਰਾਜ 'ਚ, ਅਤੇ ਸਾਡਾ ਉਸ ਟਾਈਮ ਸ਼ੋਪ ਤੋਂ ਆ ਕੇ ਘਰੇ ਬੈਠਣ ਦਾ ਟਾਈਮ ਹੁੰਦਾ ਸੀ, ਅਤੇ ਫਿਰ ਮੈਂ ਭੈਣ ਜੀ ਨੂੰ ਕਿਹਾ ਵੀ ਅਸੀਂ ਵੀ ਰੱਟ ਲਈਆਂ, ਕਿਉਂਕਿ ਇਹ ਮੋਰ ਦੈਨ ਟੂ ਮੰਥਸ ਹੋ ਗਏ ਅਤੇ ਬੋਲੀ।
ਜੀ। ਜੀ ਹਾਂਜੀ,
ਇਨਫੈਕਟ ਮੇਰੀ ਛੋਟੀ ਬੇਟੀ ਨੂੰ ਵੀ ਸਾਰੀ ਬੋਲੀਆਂ ਯਾਦ ਹੈ, ਮਤਲਬ ਉਹਨੂੰ ਕੋਈ ਬੋਲੀ ਪੁੱਛ ਲਓ, I think ਸਾਰੇ ਨਾਲ ਉਹ ਬੈਟਰ ਗਾ ਲੇਗਾ।
ਠੀਕ ਹੈ।
ਇਹ।
ਅੱਛਾ, ਮੈਨੂੰ ਸਭ ਤੋਂ ਵਧੀਆ ਚੀਜ਼ ਪਤਾ ਕਿਹੜੀ ਲੱਗੀ ਤੁਹਾਡੀ? ਵੀ ਦੇਸੀਆਂ ਦੇ ਗਰਾਜ 'ਚ ਪ੍ਰੈਕਟਿਸ ਹੋ ਰਹੀ ਹੈ, ਨਹੀਂ ਤਾਂ ਸਾਡੇ ਥਾਂ ਨਹੀਂ ਹੁੰਦਾ ਗੱਡੀ ਖਿਲਾਰਨ ਨੂੰ ਵੀ। ਹਾਂਜੀ ਭਾਜੀ, ਆ ਗਈ ਯਾਦ?
ਹਾਂਜੀ, ਉਹ ਬੋਲੀ ਤਾਂ ਕਈ ਯਾਦ ਹੈ ਜਿਹੜੀ ਗਰਮੀ ਦੀ ਰੁੱਤ ਚੱਲ ਪੱਖੀ ਵੇ ਜ਼ਾਲਮਾ, ਗਰਮੀ ਦੀ ਰੁੱਤ ਚੱਲ ਪੱਖੀ ਵੇ ਜ਼ਾਲਮਾ, ਗਰਮੀ ਦੀ ਰੁੱਤ ਚੱਲ ਬਲਬਲੇ।
ਆ ਗਈ ਯਾਦ ਬੋਲੀ? ਚਲੋ ਇੱਕ ਸੁਣਾ ਦਿਓ ਕੋਈ।
ਨਹੀਂ ਤੇ ਬੜੀ ਛੇਤੀ ਛੇਤੀ ਤੁਸੀਂ ਨਿਬੇੜਤੀ। ਮੈਂ ਇੱਕ ਹਿਸਾਬ ਲਾ ਰਿਹਾ ਵੀ ਜਿੱਦਾਂ ਇਹ ਕਦੀ ਲੇਟ ਲੂਟ ਹੋ ਜਾਂਦੇ ਹੋਣੇ ਆ ਤੇ ਤੁਸੀਂ ਸੋਚਿਆ ਹੋਣਾ ਵੀ ਕੁੜੀਆਂ ਪਹਿਲਾਂ ਆ ਜਾਂਦੀਆਂ ਤੇ ਮੈਂ ਐਟਲੀਸਟ ਬੋਲੀਆਂ ਤੇ ਕਰਾ ਦਾਂ, ਹਨਾ?
ਹਾਂਜੀ।
ਇੱਥੋਂ ਇੱਥੋਂ ਸ਼ੁਰੂ ਹੋਇਆ ਕੰਮ।
ਅਹ ਨਹੀਂ ਨਹੀਂ, ਹਾਂਜੀ, ਵੈਸੇ ਅਹ ਜਿਹੜਾ ਮੇਰੀ ਬੇਟੀ ਜੈਜ਼ਲੀਨ ਹੈ, ਉਹ ਜਿਹੜੀ ਉਹ ਉਹ ਹਾਂ, ਇਹ ਸ਼ੁਰੂ ਤੋਂ ਮੇਰਾ ਸ਼ੌਂਕ ਰਿਹਾ ਵੀ ਇਹ ਜਾਵੇ ਗਿੱਧੇ ਭੰਗੜੇ 'ਚ, ਅਤੇ ਮੈਂ ਹਮੇਸ਼ਾ ਤੋਂ ਆਪਣੀ ਵਾਈਫ ਨੂੰ ਵੀ ਪੁਸ਼ ਕਰਦਾ ਰਿਹਾ।
ਕਿਹੜੀ ਹੱਥ ਖੜਾ ਕਰੋ। ਓਕੇ ਜੀ
ਅਤੇ ਜਦੋਂ ਹਰਜੀਤ ਭੈਣ ਜੀ ਨੇ ਆਪਣਾ ਗਰਾਜ ਪੁੱਛਿਆ, ਮੈਂ ਕਿਹਾ ਵਧੀਆ, ਕੁੜੀਆਂ ਦੀ ਰੌਣਕਾਂ ਹੁੰਦੀਆਂ, ਕਰਮਾਂ ਵਾਲੇ ਘਰੇ ਹੁੰਦਾ ਹੈ ਜਾਂ ਕੁਛ ਨਾ, ਤਾਂ ਮੋਸਟ welcome any time, ਹੈ ਨਾ।
ਜੀ, ਬਿਲਕੁਲ ਬਿਲਕੁਲ ਜੀ, ਵਿਆਹ ਵਾਲਾ ਮਾਹੌਲ ਬਣ ਜਾਂਦਾ ਹੈ ਨਾ।
ਵਧੀਆ, ਹਾਂ ਵਧੀਆ, ਸਾਨੂੰ ਇਹ
ਬਹੁਤ
ਮੈਂ ਕਿਹਾ ਅਸੀਂ ਬਹੁਤ ਮਿਸ ਕਰਾਂਗੇ ਜਦੋਂ ਹੁਣ ਕੰਪੀਟੀਸ਼ਨ ਫਿਨਿਸ਼ ਹੋ ਗਿਆ, ਬਿਲਕੁਲ ਹੀ ਸੁੰਨਾ ਜਿਹਾ ਹੋ ਜਾਣਾ।
ਤਾਂ ਹਾਂ
ਮੈਂ ਕਿਹਾ ਸਾਨੂੰ ਐਂ ਲੱਗਣਾ ਘਰ ਕੋਈ ਹੈ ਹੀ ਨਹੀਂਗਾ। ਮੈਂ ਕਿਹਾ ਪਲੀਜ਼ ਵੀ ਕੰਟੀਨਿਊ ਕਰਦੇ ਰਵਾਂਗੇ ਆਪਾਂ, ਹੈ ਨਾ, ਵਨਸ ਆਫਨ ਆਪਾਂ ਪ੍ਰੈਕਟਿਸ ਕਰੇ ਰੱਖ ਲਾਂਗੇ ਤੇ ਸਾਰੇ ਬੱਚੇ।
ਨਹੀਂ, ਸੀਰੀਅਸਲੀ ਤੁਹਾਡਾ ਵਾਕਈ ਜੀ ਜਾ ਕਰਦਾ ਰਹਿਣਾ। ਭੈਣ ਜੀ, ਮੈਂ ਚਾਹੂੰਗਾ ਤੁਸੀਂ ਨਾ ਓਨਾ ਚਿਰ ਆਪਣੀ ਤੂੰਬੀ ਰੈਡੀ ਕਰ ਲਓ, ਅਸੀਂ ਨਾ ਥੋੜ੍ਹਾ ਜਿਹਾ ਤੁਹਾਡਾ ਤੂੰਬੀ ਦੇ ਰੰਗ ਵੀ ਵੇਖਣੇ ਆ।
ਅਸੀਂ ਤਾਂ ਦੇਖ ਕੇ ਆਏ ਆ,
ਦੇਖ ਕੇ ਆਏ ਅਸੀਂ
ਹਾਂ, ਬਹੁਤ
ਬਹੁਤ ਵੈਲ।
ਬੈਠ ਕੇ।
ਸੋਹਣੀ ਸੋਹਣੀ ਤੁਸੀਂ ਤੂੰਬੀ ਵਜਾਈ। ਮੇਰੇ ਕੋਲ ਨਾ ਏਡੀ ਦੂਰੋਂ ਕੈਚ ਨਹੀਂ ਕੀਤੀ ਗਈ, ਤੇ ਜਿੰਨਾ ਕਿ ਵੀ ਆਉਂਦਾ ਮੈਨੂੰ ਪਤਾ ਵਾ ਤੁਸੀਂ ਥੱਕੇ ਹੋਣ, ਤੇ ਤੁਸੀਂ ਫੜ ਕੇ ਟਿੰਗਲਿੰਗ ਵੀ ਕਰ ਦੋਗੇ ਨਾ ਸਾਡੇ ਲਈ, ਉਹ ਵੀ ਉਹ ਵੀ ਪਰਵਾਹ ਆ। ਭੈਣ ਜੀ, ਤੁਸੀਂ ਵੀ ਗਿੱਧਾ ਪਾਉਂਦੇ ਰਹੇ ਹੋ ਜਾਂ ਬੇਟੀ ਤੋਂ ਸ਼ੁਰੂ ਕਰਵਾਇਆ?
ਹਾਂਜੀ, ਮੇਰਾ ਕੁਝ ਖਾਸ ਨਹੀਂ ਸੀਗਾ, ਬੇਟੀ ਨੇ ਸਟਾਰਟ ਕੀਤਾ ਹੈ, ਬਟ ਉਹਦੇ ਥਰੂ ਮੈਂ ਵੀ ਬਹੁਤ ਲਰਨ ਕਰ ਰਹੀ।
ਸਾਡੇ ਤੇ ਇੱਥੇ ਆ ਕੇ ਉੱਦਾਂ ਬੜੇ ਗਿੱਧੇ ਪਏ ਆ ਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਇਹਨੂੰ ਬਿਲਕੁਲ ਮਤਲਬ ਬਹੁਤ ਘੱਟ ਪੰਜਾਬੀ ਆਉਂਦੀ ਹੈ, ਟੂ ਬੀ ਓਨੈਸਟ, ਬਟ ਜਦੋਂ ਦੀ ਇਹਨੂੰ ਮੈਂ ਗਿੱਧਾ ਪਾਇਆ ਹੈ ਤੇ I think she
ਜੀ ਜੀ,
improve ਹੋਇਆ।
ਬਹੁਤ ਇੰਪਰੂਵ ਕਰ ਰਹੀ ਹੈ, ਤੇ ਇਹਦੇ ਨਾਲ ਨਾਲ I think ਗਿੱਧੇ 'ਚ ਮੈਨੂੰ ਇੰਪਰੂਵਮੈਂਟ ਹੋ ਰਹੀ ਹੈ ਕਿ ਆਪਾਂ ਇਕੱਠੇ ਹੀ ਪ੍ਰੈਕਟਿਸ ਕਰ ਲਈਦੀ ਹੈ, ਬੋਲੀਆਂ ਇਕੱਠੀਆਂ ਪਾ ਲਈਦੀਆਂ ਤੇ ਉਹਦੀ ਵੀ ਪ੍ਰੈਕਟਿਸ ਹੋ ਰਹੀ ਹੈ ਵਧੀਆ।
ਵਾਹ,
ਨਾਲੇ ਉਹ ਬਹੁਤ ਕੁਝ ਸਿੱਖ ਰਹੀ ਜਿਹੜੇ ਕਿ ਮੈਂ ਚਾਹੁੰਦੀ ਸੀਗੀ ਕਿ ਉਹ ਸਿੱਖੇ, but in daily life ਹਜੇ ਵੀ ਮੈਂ I think ਉਹ ਮਿਸ ਕਰ ਰਹੀ ਹੈ ਆਪਣਾ ਡੇਲੀ ਕਲਚਰ।
good
ਮੈਂ ਇਹਨੂੰ ਬਹੁਤ ਪੁਸ਼ ਕਰਦੀ ਹਾਂ ਕਿ ਕਿ ਤੁਸੀਂ ਡੇਲੀ ਆਪਾਂ ਜਿਹੜਾ ਕੁਛ ਸਿੱਖ ਰਹੇ ਹਾਂ, ਆਪਾਂ ਆਪਾਂ ਡੇਲੀ ਰੂਟੀਨ 'ਚ ਵੀ ਆਪਾਂ ਜੇ ਅਜ਼ਮਾਈਏ, ਹੈ ਨਾ, ਤੇ It's good.
ਜੀ ਜੀ। ਨਹੀਂ ਵੇਖੋ, ਐਕਸਰਸਾਈਜ਼ ਵੀ ਆ, ਹੈ ਨਾ, ਨਾਲ ਆਪਣੇ ਕਲਚਰ ਨਾਲ ਵੀ ਜੁੜਦਾ ਵਾ, ਮਾਂ ਪਿਓ ਨਾਲ, ਦਾਦੀ ਬਾਬੇ ਨਾਲ, ਆਪਣੇ ਪਿੰਡ ਨਾਲ, ਆਪਣੇ ਖਿੱਤੇ ਦੇ ਨਾਲ ਜੁੜਿਆ ਰਹਿੰਦਾ ਵਾ, ਹੈ ਨਾ।
ਬਿਲਕੁਲ, it's good. ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਆਪਣੇ ਕਲਚਰ।
ਹੁਣ ਇਹ ਇਹ ਬੱਚੀਆਂ ਜਿਹੜੇ ਜਿਹੜੀ ਬੱਚੀਆਂ ਵੇਖੋ, ਉਹਨਾਂ ਨੂੰ ਪੰਜਾਬੀ ਨਹੀਂ ਨਾ ਆਉਂਦੀ, ਮੈਂ ਨੋਟ ਕਰਦਾ ਵੀ ਉਹ ਸਾਨੂੰ ਇਗਨੋਰ ਕਰਨ ਲੱਗ ਪੈਂਦੀਆਂ।
ਹਾਂਜੀ,
ਉਹ ਉਹ ਬੱਚੇ ਸਾਡੇ ਤੋਂ ਪਰੇ ਪਰੇ ਭੱਜਣ ਸ਼ੁਰੂ ਹੋ ਜਾਂਦੇ ਵੀ ਸਾਨੂੰ ਕਿਤੇ ਪੁੱਛ ਨਾ ਲੈਣ ਕਿਤੇ ਪੰਜਾਬੀ 'ਚ। ਪੁੱਤ, ਹੁਣ ਪੰਜਾਬੀ ਆ ਗਈ ਹੈ ਪ੍ਰੋਪਰ ਹੁਣ? ਹਾਂਜੀ, ਦੱਸੋ।
ਦੱਸੋ ਜੈਸ,
ਹਾਂਜੀ।
ਤੇ ਕੀ ਨਵਾਂ ਕੀ ਕੀ ਸਿੱਖਿਆ ਤੁਸੀਂ ਜਦੋਂ ਹੁਣ ਗਿੱਧੇ ਦੇ ਵਿੱਚ ਤੁਸੀਂ ਪਾਰਟੀਸਪੇਟ ਕਰਨਾ ਸ਼ੁਰੂ ਕੀਤਾ ਵਾ, ਤੇ ਕੀ ਕੀ ਨਵਾਂ ਸਿੱਖਿਆ? ਤੁਹਾਨੂੰ ਵਾਕਈ ਪ੍ਰੋਬਲਮ ਆਉਂਦੀ ਸੀ ਪਹਿਲਾਂ ਪੰਜਾਬੀ 'ਚ?
ਅਮ,
ਦੱਸੋ ਬੇਟਾ।
ਓਨੈਸਟਲੀ ਓਨੈਸਟਲੀ
ਬੋਲੀਆਂ, ਕਿੰਨੀਆਂ ਬੋਲੀਆਂ ਸਿੱਖੀਆਂ ਆਪਾਂ, ਹੈ ਨਾ, ਕਿੰਨੀ ਆਪਾਂ ਕਲਚਰ ਨਾਲ ਜੁੜੇ ਹਾਂ।
ਬੋਲ ਕੇ ਬੋਲ ਕੇ।
ਹਾਂਜੀ।
ਓਕੇ, ਸੋ ਇਹਨੇ ਕੁੜੀ ਨੇ ਹਾਂਜੀ ਸਿੱਖਿਆ ਜੀ। ਹਾਂਜੀ, ਸਾਡਾ ਨਾਮ ਹੀ ਰੇਡੀਓ ਦਾ, ਠੀਕ ਹੈ, ਉਹ ਸਿੱਖ ਲਿਆ ਕੁੜੀ ਨੇ, ਨਾ।
ਉਹ ਦੇਖੋ, ਤੁਹਾਡੀ ਪ੍ਰਮੋਸ਼ਨ ਕਰ ਰਹੀ ਹੈ।
ਹਾਂ, ਬਿਲਕੁਲ ਬਿਲਕੁਲ
ਹਾਂਜੀ ਹਾਂਜੀ ਹਾਂਜੀ।
ਜੀ। ਥੋੜੀ ਜਿਹੀ ਤੂੰਬੀ ਹੋ ਜੇ ਤੇ ਫਿਰ ਆਪਾਂ ਇਜਾਜ਼ਤ ਲੈ ਕੋਈ?
ਹਾਂਜੀ, ਮੈਂ ਹਜੇ ਬਹੁਤ ਰॉ।
ਮੈਨੂੰ ਮੈਨੂੰ ਪਤਾ ਤੁਸੀਂ ਹਾਲੇ ਸ਼ੁਰੂ ਹੀ ਕੀਤਾ, ਪਰ ਵੱਡੀ ਚੀਜ਼ ਇਹ ਹੈ ਕਿ ਤੁਹਾਡਾ ਕੌਨਫੀਡੈਂਸ ਜਿਹੜਾ ਤੁਸੀਂ ਸਟੇਜ 'ਤੇ ਚੜ੍ਹ ਕੇ, ਮੈਨੂੰ ਕੋਈ ਕਵੇ ਨਾ ਕਿ ਤੂੰਬੀ ਲੈ ਕੇ ਹੀ ਤੂੰ ਸਟੇਜ 'ਤੇ ਖਲੋਤਾ ਰਹੀਂ, ਤੇ ਮੇਰੇ 'ਚ ਇੰਨੀ ਹਿੰਮਤ ਨਹੀਂ ਹੈਗੀ। ਤੁਸੀਂ ਫਿਰ ਵੀ ਤੁਹਾਡਾ ਕੌਨਫੀਡੈਂਸ ਮੈਂ ਵੇਖ ਰਿਹਾ ਸੀ ਕਿ ਤੁਸੀਂ ਸਟੇਜ 'ਤੇ ਖੜ੍ਹੇ ਹੋ ਤੂੰਬੀ ਲੈ ਕੇ।
ਉਹ ਲਾਡੀ ਵੀਰ ਹੋਰਾਂ ਦੀ ਬਦੌਲਤ। ਹਾਂਜੀ, ਮੈਂ ਕੋਸ਼ਿਸ਼ ਕਰਦੀ।
ਹਾਂਜੀ, ਇੱਕ ਇੱਕ ਪੀਸ ਕੋਈ ਵੀ ਵਜਾ ਦਿਓ। ਵਾਹ ਜੀ ਵਾਹ! ਮੈਂ ਦੱਸਾਂ, ਤੁਸੀਂ ਬਹੁਤ ਵਧੀਆ ਟਿਊਨ ਕੱਢੀ ਆ। ਜੇ ਮੈਂ ਸਹੀ ਸਮਝਿਆ ਤਾਂ ਤੁਸੀਂ ਵਜਾ ਰਹੇ ਸੀ ਇੱਕ ਤਾਰਾ ਵੱਜਦਾ ਵੇ ਮਹਿਰਮਾ ਨੂਰ ਮਹਿਲ ਦੀ ਮੋਰੀ। ਸੋ ਇਹਦਾ ਮਤਲਬ ਕਿ ਤੁਸੀਂ ਤੁਸੀਂ ਕੱਢ ਲੈਂਦੇ ਹੋ, ਤੁਸੀਂ ਟੋਨ ਕੱਢਣੀ ਤੁਸੀਂ ਸਿੱਖ ਗਏ ਹੋ।
ਹੌਲੀ ਹੌਲੀ। ਸਟਾਰਟਿੰਗ ਮੈਂ ਕੀਤੀ ਸੀ ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ।
ਹਾਂਜੀ, ਉਸ ਤੋਂ ਤੁਸੀਂ ਸ਼ੁਰੂਆਤ ਕੀਤੀ ਤੇ ਬਾਅਦ ਵਿੱਚ ਹੌਲੀ ਹੌਲੀ ਲੈ ਫੜਦੇ ਫੜਦੇ ਤੁਸੀਂ ਬਾਅਦ ਵਾਲਾ ਤੇ ਜਿਹੜਾ ਬਿਲਕੁਲ ਹੀ ਪ੍ਰੋਪਰ ਕੈਚ ਕਰ ਗਏ।
ਹਾਂਜੀ।
ਤੁਸੀਂ ਇਹ ਨਾ ਕਹੋ ਵੀ ਤੁਹਾਨੂੰ ਥੋੜ੍ਹਾ ਥੋੜ੍ਹਾ ਆਉਂਦਾ, ਤੁਸੀਂ ਬਹੁਤ ਵਧੀਆ ਤੁਸੀਂ ਵਜਾਉਂਦੇ। ਪੁੱਤਰ ਜੀ, ਸਾਰਿਆਂ ਨੂੰ ਬੈਸਟ ਆਫ ਲੱਕ। ਤੇ ਇੱਕ ਵਾਰੀ ਤੁਹਾਨੂੰ ਥੋੜ੍ਹੇ ਥੋੜ੍ਹੇ ਜਿਹੇ ਥੋੜ੍ਹੀ ਜਿਹੀ ਐਨਰਜੀ ਵਿਖਾ ਦਿਓ ਇੱਕ ਵਾਰੀ ਵੀ ਮਤਲਬ ਕਿੰਨੀ ਕੁ ਐਨਰਜੀ ਜਿੱਤਣ ਵਾਲੀ, ਜਿਹੜਾ ਮਤਲਬ ਯੇ ਯੂ ਮਤਲਬ ਪੂਰਾ ਮੰਨ ਲਓ ਵੀ ਜਿੱਦਾਂ ਤੁਸੀਂ ਫਸਟ ਆ ਗਏ ਹੋ, ਤੁਸੀਂ ਉੱਦਾਂ ਦਾ ਇੱਕ ਵਾਰੀ ਰੌਲਾ ਹੋ ਜਾਏ। ਹਾਂਜੀ।
All of this wouldn't have happened if it weren't for her.
ਓ ਵੈਰੀ ਨਾਈਸ ਪੁੱਤਰ। ਸੋ ਆਹ ਹੁੰਦਾ ਵਾ, ਇਹ ਇਹ ਹੁੰਦਾ ਵਾ ਸਿਆਣਾ ਬੱਚਾ ਜਿਹੜਾ ਜਿਹਨੂੰ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਫਿਕਰ ਹੀ ਕੁੜੀ ਨੂੰ, ਤੇ ਮੈਡਮ ਨੇ ਵੀ ਪੂਰੀ ਫਿਕਰ ਕੀਤੀ, ਉਹਨੂੰ ਉਹਨੂੰ ਕੁਰਸੀ ਲੈ ਕੇ ਦਿੱਤੀ ਆ ਕੁੜੀ ਨੂੰ।
Thank you ਪੁੱਤਰ। ਨਹੀਂ ਨਹੀਂ, ਇਹ ਕੁੜੀ ਸਾਡੀ, ਜਿਵੇਂ ਸਾਡੀ ਨਾ ਦੋ ਤਿੰਨ ਕੁੜੀਆਂ ਜਿਨ੍ਹਾਂ ਦੀ ਵੋਕਲ ਬੜੀ ਅੱਛੀ ਆ।
ਓਕੇ
ਸੋ ਇਹ ਕੁੜੀ ਸਾਡੀ ਰੱਤੀ ਵੀ ਗਾਉਂਦੀ ਹੈ ਥੋੜ੍ਹੀ ਥੋੜ੍ਹੀ। ਸਾਡੇ ਉੱਨੀ ਮਈ ਨੂੰ ਨਾ ਆਕਲੈਂਡ 'ਚ ਪ੍ਰੋਗਰਾਮ ਹੋ ਰਿਹਾ ਸਾਡੀ ਅਕੈਡਮੀ ਦਾ, ਅਤੇ ਸਾਡੀ ਕੋਸ਼ਿਸ਼ ਹੈ ਕਿ ਉੱਥੇ ਅਸੀਂ ਬੱਚਿਆਂ ਦੇ ਲੋਕ ਰੰਗ ਪੇਸ਼ ਕਰੀਏ ਕਿ ਲਾਈਵ ਗਾਉਣ, ਕਿਉਂਕਿ ਇਹ ਜਿਹੜੀਆਂ ਰੱਤੀਆਂ ਗਾਉਣੀਆਂ ਜਾਂ ਮਿਰਜ਼ੇ ਗਾਉਣੇ, ਮੈਨੂੰ ਲੱਗਦਾ ਅੱਜ ਕੱਲ੍ਹ ਦੇ ਬੱਚਿਆਂ ਦੇ ਲਈ ਬਹੁਤ ਔਖਾ।
ਓਕੇ, ਵਾਹ ਜੀ, ਬਹੁਤ ਔਖਾ ਹੈ, ਬਹੁਤ ਔਖਾ।
ਉਹ ਵੀ ਇੱਧਰ ਦੇ ਜੰਮੇ ਪਲੇ ਬੱਚੇ ਸਾਰੇ, ਇਹ ਸਾਰੇ ਦੇ ਸਾਰੇ ਬੱਚੇ ਜਿਹੜੇ ਨੇ ਇਹ ਨਿਊਜ਼ੀਲੈਂਡ ਦੇ ਬੋਰਨ ਨੇ ਜੀ।
ਇਹ ਵੱਡੀ ਗੱਲ ਹੈ ਜੀ। ਇਹਨਾਂ ਦੀ ਜਿਹੜੇ ਬੋਲਣ ਦੇ ਸਟਾਈਲ ਤੋਂ ਲੱਗ ਨਹੀਂ ਰਿਹਾ ਵੀ ਕਿਸੇ ਨੂੰ ਵੀ ਕੋਈ ਸਮੱਸਿਆ ਆ ਰਹੀ ਹੈ। ਪੁੱਤ ਥੋੜ੍ਹਾ ਜਿਹਾ ਹੋ ਜੇ, ਤੁਸੀਂ ਸੁਣਾਓਗੇ ਕੁਛ ਖੜ੍ਹੇ ਹੋ ਕੇ ਤੇ ਤੁਸੀਂ ਸੁਣਾ ਦਿਓ, ਤੁਹਾਡੀ ਇੰਨੀ ਤਾਰੀਫ ਸੁਣੀ ਆ, ਤੇ ਉਧਰ ਕੈਮਰੇ ਵੱਲ ਵੇਖ।
ਪੁੱਤ ਸੁਣਾਓਗੇ ਰੱਤੀ ਇੱਕ ਵਾਰੀ ਖੜੇ ਹੋ ਕੇ ਬੇਟਾ ਫਿਰ?
ਰੱਤੀ ਤੇਰੀ, ਰੱਤੀ ਤੇਰੀ, ਰੱਤੀ ਤੇਰੀ ਆ ਤੇ ਢੋਲ ਮੇਰਿਆ ਲੁੰਗੀ ਓਏ, ਵੱਟ ਪਵਾਨੀ ਆ ਮੈਂ ਰੇਸ਼ਮ ਦੀਆਂ ਡੋਰਾਂ। ਵੇ ਕੋਈ ਆਂਦਾ ਆਂਦਾ ਅੱਖਾਂ ਓਹਲੇ ਹੋ ਗਿਆ, ਵੇ ਕੋਈ ਆਂਦਾ ਆਂਦਾ, ਵੇ ਕੋਈ ਆਂਦਾ ਆਂਦਾ ਅੱਖਾਂ ਓਹਲੇ ਹੋ ਗਿਆ। ਵੇ ਮੈਂ ਦੂਰ ਤੋਂ ਸੋਹਣਿਆ ਦੂਰ ਤੋਂ ਪਛਾਣਦੀ ਆਂ ਤੋਰਾਈਆਂ।
ਵਾਹ ਜੀ ਵਾਹ, ਵਾਹ ਜੀ ਵਾਹ, ਵੱਟ ਕੱਢ ਛੱਡਿਆ ਕੁੜੀ ਨੇ ਵੀ। ਮੈਨੂੰ ਮਾਈਕ ਉਹ ਉੱਥੇ ਏਡੀ ਦੂਰ ਖੜਨਾ ਪਿਆ ਵਾ, ਇੰਨਾ ਸੋਹਣਾ ਇਹ ਕੁੜੀ ਨੇ ਬੋਲਿਆ।
ਜ਼ਿਆਦਾ ਉੱਚੀ ਕਰ ਲਿਆ।
ਤੇ ਬਹੁਤ ਅ, ਭੈਣ ਜੀ ਅ, ਧੰਨਵਾਦ ਤੁਹਾਡਾ, ਤੁਸੀਂ ਇੰਨਾ ਟਾਈਮ ਦਿੱਤਾ, ਬੜਾ ਮਜ਼ਾ ਆਇਆ। ਅ, ਗੱਲ ਤੁਸੀਂ ਬੱਚੇ ਸੁਣਾਉਣਾ ਕੁਛ? ਮੈਨੂੰ ਲੱਗਾ ਤੁਸੀਂ ਸੁਣਾਉਣਾ।
ਮੇਰੇ ਖਿਆਲ ਹੇਜ਼ਲ ਤੁਸੀਂ ਸੁਣਾਉਣਾ ਚਾਹੁੰਦੇ? ਸੁਣਾਉਣਾ ਗਾਣਾ?
ਇਹ ਮੌਕਾ ਹੀ ਹੁੰਦਾ ਪੁੱਤ, ਝੱਕਦੇ ਰਹਿ ਗਏ ਤੇ ਰਹਿ ਗਏ, ਹੈ ਨਾ? ਜੇ ਤੁਸੀਂ ਸੁਣਾਉਣਾ ਕੁਛ, ਹੋਰ ਕਿਸੇ ਨੇ ਕੋਈ ਬੋਲੀ ਸੁਣਾਉਣੀ, ਕੁਛ ਸੁਣਾਉਣਾ ਪੁੱਤਰ ਤੁਸੀਂ?
ਆਲਰਾਈਟ,
ਹਾਂਜੀ।
ਡਾਚੀ ਵਾਲਿਆ ਨਹੀਂ ਆਉਂਦਾ? ਅੱਛਾ, ਥੋੜੇ ਸਿੱਕ ਨੇ ਨਾ ਬੱਚੇ, ਬਿਮਾਰ ਨੇ ਥੋੜੇ ਜਿਹੇ।
ਓਹੋ, ਖੰਘ ਖੰਘ ਲੱਗ ਗਈ, ਆਸਟ੍ਰੇਲੀਆ ਆ ਕੇ ਖੰਘ ਲੱਗ ਗਈ। ਇੱਥੇ ਪੁੱਤ ਇਦਾਂ ਦਾ ਹੀ ਆ, ਇੱਥੇ ਮੌ- ਮੌਸਮ ਹੀ ਇਦਾਂ ਦਾ ਹੈ।
ਸਾਡੇ ਠੰਡ ਆ ਗਈ, ਤੁਹਾਡੇ ਅਜੇ ਗਰਮੀ ਚੱਲਦੀ ਆ। ਤੇ ਹਾਂ, ਸਿਡਨੀ ਵਾਲੇ ਥੋੜੇ ਗਰਮ ਲੱਗਦੇ।
ਅ, ਨਹੀਂ, ਤੁਸੀਂ ਮੈਲਬਨ ਆ ਕੇ ਵੇਖੋ ਫਿਰ। ਹਾਂਜੀ, ਥੋੜਾ ਅੱਜ ਥੋੜਾ ਜਿਹਾ ਬੜਾ ਵਧੀਆ, ਕੁਦਰਤੀ ਬਹੁਤ ਵਧੀਆ ਹੋ ਗਿਆ ਵਾ ਮੌਸਮ, ਤੇ ਅਦਰਵਾਈਜ਼ ਥੋੜੀ ਇੱਥੇ ਠੰਡ ਜੀ ਹੋ ਗਈ ਆ। ਸੋ ਇਹ ਨਿਊਜ਼ੀਲੈਂਡ ਦੀ ਟੀਮ ਹੀ ਦੋਸਤੋ, ਤੇ ਇਹਨਾਂ ਦੀ ਪਰਫਾਰਮੈਂਸ ਆਪਾਂ ਸਟੇਜ ਦੇ ਉੱਤੇ ਹੁਣ ਜਾ ਕੇ ਵੇਖਦੇ ਹਾਂ। ਸੋ ਮੈਂ ਰਣਜੋਤ ਸਿੰਘ, ਮੇਰੇ ਨਾਲ ਕੈਮਰੇ ਦੇ ਪਿੱਛੇ ਸੀ ਪਰਮ ਵਿਦੇਸ਼ਾ ਜੀ, ਤੇ ਲੈਨੇ ਤੁਹਾਡੇ ਕੋਲੋਂ ਇਜਾਜ਼ਤ। ਸਤਿ ਸ਼੍ਰੀ ਅਕਾਲ।